ਜੀ ਸਰ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਕੋਟਲੀ ਸੈਣੀਆਂ ਨਵੀਂ ਅਬਾਦੀ। ਮੈਨੂੰ ਲੋਕਾਂ ਨੇ ਸਰਪੰਚ ਚੁਣਿਆ ਸਰਬਸੰਮਤੀ ਨਾਲ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਪਿਛਲੇ ਰਹਿ ਗਏ ਸਰਪੰਚਾਂ, ਪੰਚਾਂ ਤੇ ਮੋਹਤਬਾਰ ਵੀਰਾਂ ਦਾ, ਜਿਨ੍ਹਾਂ ਨੇ ਮੈਨੂੰ ਪਿੰਡ ਦੇ ਵਿਕਾਸ ਕਰਨ ਦਾ ਮੌਕਾ ਦਿੱਤਾ। ਤੇ ਸਭ ਤੋਂ ਪਹਿਲੇ ਮੈਂ ਇਹ ਦੱਸਣਾ ਚਾਹੁੰਦਾ ਕਿ ਸਾਡਾ ਪਿੰਡ ਪਹਿਲੇ ਸੰਨ ਉੱਨੀ ਸੌ ਛਿਹੱਤਰ ਵਿੱਚ ਛਾਉਣੀ ਬਣੀ ਤੇ ਉਸ ਤੋਂ ਸਾਨੂੰ ਠਾਲ ਦਿੱਤਾ ਗਿਆ। ਇਸ ਕਰਕੇ ਇਸੇ ਇੱਥੇ ਆ ਕੇ ਅਸੀਂ ਢਾਇਆਂ ਟਿੱਬਿਆਂ 'ਚ ਵਸੇ ਤੇ ਬਹੁਤ ਹੀ ਮਿਹਨਤ ਕਰਕੇ ਲੋਕਾਂ ਨੇ ਆਪੋ ਆਪਣਾ ਘਰ ਬਣਾਇਆ, ਗੁਜ਼ਾਰਾ ਕੀਤਾ। ਇਸ ਕਰਕੇ ਸਾਡਾ ਪਿੰਡ ਬਹੁਤ ਹੀ ਪਛੜਿਆ ਹੋਇਆ ਹੈ।
ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਵਾਏ ਜਾਣ?
ਪਿਛਲੀ ਪੰਚਾਇਤ ਵੱਲੋਂ ਵੀ ਬਹੁਤ ਕੰਮ ਕੀਤੇ ਗਏ ਜੀ। ਸੀਵਰੇਜ ਦਾ ਕੀਤਾ ਗਿਆ, ਗਲੀਆਂ ਨਾਲੀਆਂ ਦਾ ਕੀਤਾ ਗਿਆ। ਬਾਕੀ ਜੋ ਉਹਨਾਂ ਤੋਂ ਬਚਦੇ ਕੰਮ ਆ, ਉਹ ਹੁਣ ਅੱਗੇ ਸ਼ੁਰੂ ਕੀਤੀ ਮੁਹਿੰਮ, ਕੰਮ ਚਾਲੂ ਕਰ ਕਰਵਾਏ ਗਏ ਨੇ ਤੇ ਬੜੀ ਤੇਜ਼ੀ ਨਾਲ ਕੰਮ ਹੋ ਰਿਹਾ ਪਿੰਡ ਦਾ।
ਵੀਰ ਜੀ, ਤੁਸੀਂ ਆਮ ਦੇਖਿਆ ਹੈਗਾ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਸੋ ਲਾਈਟਾਂ ਲੱਗੀਆਂ ਹੁੰਦੀਆਂ ਨੇ, ਫੁੱਲ ਬੂਟੇ ਲੱਗੇ ਹੁੰਦੇ ਆ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ, ਲਾਇਬ੍ਰੇਰੀ ਹੁੰਦੀ ਆ, ਪਲੇਗਰਾਊਂਡ ਹੁੰਦੀ ਆ, ਓਪਨ ਜਿਮ ਹੁੰਦੀ ਆ, ਬੱਚਿਆਂ ਦੇ ਖੇਡਣ ਵਾਸਤੇ ਝੂਲੇ ਲੱਗੇ ਹੁੰਦੇ ਆ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇੱਦਾਂ ਦੀ ਫੈਸਿਲਿਟੀ, ਸਹੂਲਤ ਹੈ?
ਦੇਖੋ ਜੀ, ਪਿਛਲੇ ਸਰਪੰਚਾਂ ਨੇ ਕੰਮ ਬਹੁਤ ਵਧੀਆ ਕੀਤੇ, ਪਰ ਉਹਦੇ ਵਿੱਚ ਕਈ ਮੁਸ਼ਕਲਾਂ ਆਈਆਂ। ਸਭ ਤੋਂ ਵੱਡੀ ਮੁਸ਼ਕਲ ਸਾਡੇ ਪਿੰਡ ਵਿੱਚ ਕੋਈ ਵੀ ਪੰਚਾਇਤੀ ਜ਼ਮੀਨ, ਕੋਈ ਸ਼ਾਮਲਾਟ ਜ਼ਮੀਨ ਜਿਸ ਦੇ ਵਿੱਚ ਕੋਈ ਪਾਰਕ ਬਣ ਸਕੇ ਜਾਂ ਕੋਈ ਵਾਟਰ ਸਪਲਾਈ ਲੱਗ ਸਕੇ, ਇਹੋ ਜਿਹੀ ਸਾਡੇ ਕੋਲ ਕੋਈ ਵੀ ਸੁਵਿਧਾ ਹੈ ਨਹੀਂ ਸੀ। ਇਸ ਕਰਕੇ ਇਹ ਕੰਮਾਂ ਤੋਂ ਅਸੀਂ ਬਹੁਤ ਵਾਂਝੇ ਹਾਂ ਤੇ ਹਜੇ ਤੱਕ ਕੋਈ ਵੀ ਨਹੀਂ ਪਤਾ ਲੱਗ ਰਿਹਾ ਵੀ ਇਹ ਕੰਮ ਹੋਏ ਹੋਣਗੇ ਜਾਂ ਨਹੀਂ ਹੋਣਗੇ। ਜ਼ਮੀਨ ਸਾਡੇ ਕੋਲ ਬਿਲਕੁਲ ਨਹੀਂ ਹੈਗੀ।
ਜੀ, ਅ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਗਰੀਬ ਤੀਕਰ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇੱਦਾਂ ਦੀ ਸਮੱਸਿਆ ਹੈਗੀ ਹੈ?
ਦੇਖੋ ਜੀ, ਰਾਸ਼ਨ ਕਾਰਡ ਦੀ ਗੱਲ ਪਿਛਲੇ ਸਮਿਆਂ ਤੋਂ ਪਿਛਲੀਆਂ ਪੰਚਾਇਤਾਂ ਦੇ ਨਾਲ ਹੀ ਮੈਂ ਕੰਮ ਕਰਦਾ ਆ ਰਿਹਾ। ਇਹ ਸਮੱਸਿਆ ਸਾਡੇ ਪਿੰਡ ਕੋਈ ਏਡੀ ਵੱਡੀ ਹੈ ਨਹੀਂ। ਕੋਈ ਨਵਾਂ ਕੋਈ ਬਾਹਰੋਂ ਆ ਕੇ ਸਾਡੇ ਪਿੰਡ ਵਿੱਚ ਵਸਿਆ ਜਾਂ ਉਹਦਾ ਕੋਈ ਰਹਿ ਗਿਆ ਹੋਵੇਗਾ, ਨਹੀਂ ਤੇ ਨੜਿਨਵੇਂ ਪਰਸੈਂਟ ਜਿਹੜੇ ਲੋਕ ਰਾਸ਼ਨ ਲੈ ਰਹੇ ਆ।
ਸੋ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ?
ਜਿਹੜੀ ਯੁੱਧ ਨਸ਼ਿਆਂ ਵਿਰੁੱਧ ਪਿੱਛੇ ਮੁਹਿੰਮ ਚੱਲ ਰਹੀ ਹੈ, ਉਸ ਵਿੱਚ ਸਰਕਾਰ ਦਾ ਬੜਾ ਵੱਡਾ ਯੋਗਦਾਨ। ਸਾਡੇ ਪਿੰਡ ਆ ਪਿਛਲੇ ਦਿਨੀ ਅਜੇ ਪ੍ਰੋਗਰਾਮ ਹੋਇਆ, ਪਰ ਸਾਡਾ ਪਿੰਡ ਸ਼ਹੀਦਾਂ ਸਿੰਘਾਂ ਦੀ ਜਗ੍ਹਾ ਹੋਣ ਕਰਕੇ ਇੱਥੇ ਲਾਗੇ ਸਾਡੇ ਪਿੰਡਾਂ ਦੇ ਵਿੱਚ ਕੋਈ ਵੀ ਇਹੋ ਜਿਹਾ ਕੇਸ ਨਹੀਂ ਵੀ ਜਿਹੜਾ ਮਾੜੀ ਦੁਰਵਰਤੋਂ ਕਰਦਾ ਹੋਵੇ ਜਾਂ ਕੋਈ ਨਸ਼ਾ ਕਰਦਾ ਹੋਵੇ। ਇਸ ਕਰਕੇ ਸਾਡਾ ਪਿੰਡ ਬਹੁਤ ਹੀ ਮਾਲਕ ਦੀ ਕਿਰਪਾ ਇੱਥੇ ਜੀ।
ਉਹ ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਤੁਸੀਂ ਆਮ ਸੁਣਿਆ ਹੈਗਾ ਸੋਸ਼ਲ ਮੀਡੀਆ। ਸੋ ਅ, ਤੁਹਾਡੀ ਅਗਵਾਈ ਵਿੱਚ ਕਿਵੇਂ ਦੇਖਿਆ ਜਾਏਗਾ?
ਦੇਖੋ ਜੀ, ਮਨਰੇਗਾ ਸਿਸਟਮ ਪਹਿਲੇ ਵਧੀਆ ਹੁੰਦਾ ਸੀ, ਹੁਣ ਸਿਸਟਮ ਅੱਜ ਕੱਲ੍ਹ ਇਦਾਂ ਮਨਰੇਗਾ ਕਹਿਣ ਤੋਂ ਰਹਿ ਗਿਆ ਵੀ ਮਨਰੇਗਾ ਹੈਗਾ। ਮਨਰੇਗਾ ਦੇ ਵਿੱਚ ਮੈਂ ਖੁਦ ਕੰਮ ਕਰ ਰਿਹਾ, ਮੇਰੇ ਕੋਲ ਸੱਤ ਬੰਦੇ ਮਨਰੇਗਾ ਦੇ ਵਿੱਚ ਪਾਏ ਗਏ ਆ। ਮੈਂ ਕੰਮ ਤੇ ਜ਼ਰੂਰ ਚਲਾ ਰਿਹਾ, ਪਰ ਉਹ ਨਾ ਚਲਾਉਣ ਵਰਗਾ ਹੀ ਹੈ, ਕਿਉਂ ਪਿੱਛੋਂ ਹੁਣ ਮੈਂ ਚਾਰ ਗਲੀਆਂ ਮਨਰੇਗਾ ਤਹਿਤ ਬਣਾਈਆਂ, ਹਜੇ ਉਹਨਾਂ ਦੀ ਅਜੇ ਤੱਕ ਕੋਈ ਵੀ ਹਿਸਾਬ ਕਿਤਾਬ ਨਹੀਂ ਮਿਲਿਆ। ਇਦਾਂ ਹੀ ਚੱਲ ਰਿਹਾ ਜੀ ਮਨਰੇਗਾ ਦਾ। ਮਨਰੇਗਾ ਤੇ ਜੇ ਚਲਾਉਣ ਵਾਸਤੇ ਜੇ ਮਨਰੇਗਾ ਨੂੰ ਸਹੀ ਤਰੀਕੇ ਨਾਲ ਚਲਾਉਣਾ ਤੇ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਸਰਪੰਚ ਦਾ, ਫਿਰ ਜਾ ਕੇ ਮਨਰੇਗਾ ਸਹੀ ਚੱਲਦੀ ਹੈ ਜੀ।
ਜੀ
ਦੇਖੋ ਜੀ, ਇਹ ਨਹੀਂ ਪਤਾ ਲੱਗਦਾ ਜੀ ਕੋਈ ਵੀ ਹਿਸਾਬ ਕਿਤਾਬ ਕੀ ਹੈਗਾ ਕੀ ਨਹੀਂ। ਪਿਛਲੇ ਜੋ ਕੰਮ ਕਰਾਏ ਅਸੀਂ ਅਹ, ਜਨਵਰੀ ਮਹੀਨੇ ਤੋਂ ਲੈ ਕੇ ਫਰਵਰੀ ਦੇ ਵਿੱਚ, ਜੋ ਹਜੇ ਤੱਕ ਉਹਦੀ ਵੀ ਕੋਈ ਵੀ ਹਿਸਾਬ ਕਿਤਾਬ ਨਹੀਂ ਮਿਲਿਆ, ਕੋਈ ਬਿੱਲ ਪਾਸ ਨਹੀਂ ਹੋਇਆ ਜੀ।
ਕੀ ਲੱਗਦਾ ਨਹੀਂ ਸਰਕਾਰਾਂ ਨੂੰ ਕਿਤੇ ਨਾ ਕਿਤੇ ਇਹ ਅ, ਇਹਦੇ ਉੱਤੇ ਸੋਚਣਾ ਚਾਹੀਦਾ ਕਿ ਪੰਚਾਇਤਾਂ ਨੂੰ ਪੂਰੇ ਅਧਿਕਾਰ ਦਿੱਤੇ ਜਾਣ, ਮਤਲਬ ਪਿੰਡ ਦਾ ਵਿਕਾਸ ਹੋ ਸਕੇ?
ਦੇਖੋ ਜੀ, ਅਜੇ ਤੇ ਕੰਮ ਸ਼ੁਰੂ ਹੋਇਆ ਸਾਡਾ, ਹਜੇ ਤੇ ਕਰੀਬ ਅੱਠ ਮਹੀਨੇ ਦੇ ਕਰੀਬ ਸਾਨੂੰ ਸਰਪੰਚ ਬਣਿਆ ਨੂੰ ਹੋਏ ਆ। ਚਲੋ ਇਸੇ ਸਪੀਡ ਨਾਲ ਵੀ ਕੰਮ ਮਾੜਾ ਮੋਟਾ ਚੱਲਦਾ ਰਿਹਾ, ਸਰਕਾਰ ਸਾਥ ਦਿੰਦੀ ਰਹੀ ਤੇ ਪਿੰਡ ਦੀ ਨੁਹਾਰ ਬਦਲ ਦਿਆਂਗੇ। ਬਾਕੀ ਦੂਸਰਾ ਕੰਮ ਇਹ ਆ ਵੀ ਸਭ ਤੋਂ ਵੱਡੀ ਪਰੇਸ਼ਾਨੀ ਸਾਡੇ ਕੋਲ ਸਰਕਾਰੀ ਜ਼ਮੀਨ ਦੀ ਹੈ। ਜਦੋਂ ਸਾਡੇ ਕੋਲ ਸਰਕਾਰੀ ਜ਼ਮੀਨ ਆਈ, ਪਾਰਕ ਬਣਾਵਾਂਗੇ, ਸਾਡਾ ਵੀ ਦਿਲ ਕਰਦਾ ਵੀ ਸਾਡਾ ਪਿੰਡ ਨੂੰ ਸੁੰਦਰ ਬਣਾਈਏ, ਸਾਰੇ ਕੰਮ ਕਰੀਏ।
ਸੋ ਸਰਪੰਚ ਸਾਹਿਬ, ਕੱਚੇ ਕੋਠੇ ਗ੍ਰਾਂਟਾਂ ਪਿੰਡਾਂ 'ਚ ਨਵੇਂ ਫਾਰਮ ਅਪਲਾਈ ਕੀਤੇ ਗਏ ਜੀ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠੇ ਗ੍ਰਾਂਟ ਆਈ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਇਕੱਠੇ ਕੱਚੇ ਕੋਠਿਆਂ ਲਈ ਅਸੀਂ ਸਤਾਰਾਂ ਕੀਤੇ ਆ ਜੀ। ਹਾਂਜੀ, ਪਰ ਅਜੇ ਤੱਕ ਕੋਈ ਵੀ ਉਹਦਾ ਹਿਸਾਬ ਕਿਤਾਬ ਨਹੀਂ, ਅਜੇ ਇੱਕ ਵੀ ਆਨਲਾਈਨ ਸਾਡਾ ਨਹੀਂ ਚੜਿਆ ਅਜੇ ਤੱਕ ਜੀ, ਨਾ ਸਾਨੂੰ ਮੈਸੇਜ ਆਇਆ ਕੋਈ।
ਜੀ। ਸੋ ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ, ਕੀ ਲੱਗਦਾ ਸਕੂਲ 'ਚ ਸਟਾਫ ਦੀ ਕਮੀ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈ?
ਦੇਖੋ ਜੀ, ਸਾਡੇ ਸਕੂਲ ਬਹੁਤ ਹੀ ਵਧੀਆ ਤਰੀਕੇ ਨਾਲ ਚੱਲ ਰਿਹਾ ਇੱਥੇ।
ਨਾਲ ਸਾਡੇ ਪਿੰਡ ਦੇ ਮਾਸਟਰ ਸਤਵਿੰਦਰ ਸਿੰਘ, ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਉਹਨਾਂ ਦਾ ਕਿ ਜੋ ਪਿਛਲੀ ਤੋਂ ਪਿਛਲੀ ਟਰਮ ਵਿੱਚ ਉਹ ਸਰਪੰਚ ਵੀ ਉਹਨਾਂ ਦੀ ਮਾਤਾ ਰਹਿ ਚੁੱਕੇ ਨੇ, ਬਹੁਤ ਹੀ ਵਧੀਆ ਵਿਕਾਸ ਕੀਤਾ ਉਹਨਾਂ ਨੇ। ਤੇ ਸਕੂਲ ਦੀ ਵੀ ਜਾ ਕੇ ਹਾਲਤ ਵੇਖੋ, ਸਾਡਾ ਲਾਗੇ ਲਾਗੇ ਸਕੂਲਾਂ ਨਾਲੋਂ ਸੌ ਪਰਸੈਂਟ ਸਕੂਲ ਵਧੀਆ ਹੈ।
ਅਤੇ ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ, ਸਮਾਂ ਹੀ ਬਰਬਾਦ ਹੁੰਦਾ, ਪੈਸਾ ਹੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੈ, ਕਿਵੇਂ ਦੇਖਦੇ ਹੋ?
ਅਸੀਂ ਦੇਖੋ ਜੀ, ਸੋਚ ਸਾਡੀ ਸਾਡੀ ਸੋਚ ਇਹੀ ਆ ਵੀ ਥਾਣੇ ਤੱਕ ਜਾਏ ਕੋਈ ਨਾ, ਸਾਰੇ ਹੀ ਪਿੰਡ ਦੇ ਵਿੱਚ ਹੀ ਕੰਮ ਨਿਬੇੜੇ ਜਾਣ, ਤਾਂ ਜੋ ਲੜਾਈਆਂ ਝਗੜੇ ਘੱਟ ਹੋਣ। ਲੋਕਾਂ ਨੂੰ ਸਮਝਣਾ ਚਾਹੀਦਾ, ਜਦੋਂ ਆਪਾਂ ਇੱਥੋਂ ਘਰੋਂ ਨਿਕਲ ਜਾਂਦੇ ਥਾਣੇ ਤੱਕ, ਥਾਣੇ ਵਾਲੇ ਗਾੜੀ ਤੋਰ ਦਿੰਦੇ ਆ ਕੋਰਟਾਂ ਤੱਕ, ਜਦੋਂ ਕੋਰਟਾਂ ਤੱਕ ਚੱਲਦੇ ਆ ਫਿਰ ਮੁੜ ਮੁੜ ਕੇ ਫਿਰ ਆ ਕੇ ਰਾਜੀਨਾਮੇ ਪਿੰਡਾਂ ਦੇ ਵਿੱਚ ਹੀ ਹੁੰਦੇ ਆ। ਸੋ ਪਿੰਡ ਦੇ ਲੋਕਾਂ ਨੂੰ ਵੀ ਇਹ ਹੱਥ ਜੋੜ ਕੇ ਬੇਨਤੀ ਹੈ ਵੀ ਜਦੋਂ ਕੋਈ ਵੀ ਇਹੋ ਜਿਹਾ ਕੋਈ ਮਸਲਾ ਬਣਦਾ, ਸਾਨੂੰ ਦੱਸੋ, ਸਾਡੀ ਪੰਚਾਇਤ ਉਸ ਮਸਲੇ ਦਾ ਹੱਲ ਕਰੇਗੀ।
ਸੋ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਦੇਖੋ ਜੀ, ਨਵੇਂ ਨੌਜਵਾਨ ਅਗਲੀ ਪੀੜ੍ਹੀ ਜਿਹੜੀ ਹੈ, ਉਹਨਾਂ ਦੀ ਸੋਚ ਦਾ ਅਜੇ ਆਸਤਾ ਆਸਤਾ ਪਤਾ ਲੱਗਦਾ, ਹਜੇ ਕੋਈ ਪਤਾ ਨਹੀਂ ਗਾੜੀ ਸੋਚ ਕਿੱਧਰ ਨੂੰ ਉਹਨਾਂ ਦੀ ਹੈਗੀ, ਕਿੱਧਰ ਨੂੰ ਨਹੀਂ। ਸਭ ਤੋਂ ਵੱਧ ਜਿਹੜੇ ਨਸ਼ਿਆਂ ਦੇ ਵਿਰੁੱਧ ਹੈਗੇ, ਉਸ ਕੰਮ ਤੋਂ ਸਾਡਾ ਪਿੰਡ ਬਹੁਤ ਹੀ ਵਧੀਆ ਹੈ, ਕੋਈ ਵੀ ਨਸ਼ਾ ਨਹੀਂ ਕਰਦਾ ਇੱਥੇ।
ਜਿਵੇਂ ਤੁਸੀਂ ਦੱਸਿਆ ਕਿ ਪੰਚਾਇਤ ਦੀ ਜ਼ਮੀਨ ਤਾਂ ਹੈ ਨਹੀਂ, ਗਰਾਊਂਡ ਦਾ ਕਿਵੇਂ ਫਿਰ ਮਤਲਬ ਬੱਚਿਆਂ ਨੂੰ ਕਿਵੇਂ ਤੁਸੀਂ ਪ੍ਰੋਵਾਈਡ ਕਰ ਸਕਦੇ ਹੋ?
ਦੇਖੋ ਜੀ, ਗਰਾਊਂਡ ਦਾ ਇਦਾਂ ਜੀ, ਸਾਡੇ ਪਹਿਲੇ ਤੇ ਦਸ ਦੇ ਪੈਲੀ ਦੇ ਵਿੱਚ ਇੱਥੇ ਅਸੀਂ ਨੈਟ ਲਾਇਆ ਹੁੰਦਾ ਸੀ, ਜਿੱਥੇ ਵਾਲੀਬਾਲ ਬੱਚੇ ਖੇਡਦੇ ਰਹੇ ਆ। ਫਿਰ ਉਸ ਤੋਂ ਬਾਅਦ ਬੱਚਿਆਂ ਦੇ ਤੁਹਾਨੂੰ ਪਤਾ ਹੀ ਹੈ, ਥੋੜਾ ਬਹੁਤਾ ਉੱਧਰ ਉੱਧਰ ਹੋ ਜਾਂਦਾ। ਸਾਡੇ ਇੰਜੀਨੀਅਰ ਅਮਰਜੀਤ ਅਮਨਦੀਪ ਸਿੰਘ, ਸਾਡੇ ਚਾਚੇ ਸਰੂਪਾ ਸਿੰਘ ਦੇ ਲੜਕੇ, ਉਹਨਾਂ ਦੀ ਪੈਲੀ ਵਿੱਚ ਕਾਫੀ ਚਿਰ ਰਿਹਾ ਜੀ, ਉੱਥੇ ਬੱਚੇ ਆਪਣਾ ਮਨੋਰੰਜਨ ਕਰਦੇ ਸੀ। ਉਸ ਤੋਂ ਬਾਅਦ ਆਪਾਂ ਸ਼ਮਸ਼ਾਨ ਘਾਟ ਬਣਾਇਆ, ਉਹਦੇ ਵਿੱਚ ਹੀ ਬੱਚੇ ਨੈਟ ਨੁੱਟ ਲਾ ਕੇ ਮਾੜਾ ਮੋਟਾ ਆਪਣਾ ਟਾਈਮ ਪਾਸ ਕਰਦੇ ਆ ਜੀ। ਗਰਾਊਂਡ ਦਾ ਸਾਡੇ ਪਿੰਡ ਵਿੱਚ ਕੋਈ ਇੱਕ ਮਰਲਾ ਵੀ ਹੈ ਨਹੀਂ ਜਿਸ ਵਿੱਚ ਅਸੀਂ ਇਹ ਕੰਮ ਕਰ ਸਕੀਏ।
ਸਰਪੰਚ ਸਾਹਿਬ, ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਦੇਖੋ ਜੀ, ਆਪਾਂ ਪਹਿਲੇ ਤੇ ਮੇਨ ਮੁੱਦਾ ਸੀਵਰੇਜ ਦਾ ਜਿਹੜਾ ਆਪਾਂ ਕੰਮ ਕੀਤਾ, ਪ- ਜਿਹੜੀ ਪਹਿਲੇ ਸੀਵਰੇਜ ਪਈ ਸੀ ਪਿਛਲੀ ਪੰਚਾਇਤ ਵਾਰੀ, ਉਹਦੇ ਵਿੱਚ ਇਹ ਸੀਵਰੇਜ ਪਾ ਦਿੱਤਾ। ਦੂਸਰਾ ਹੁਣ ਪੀਡਬਲਯੂਡੀ ਮਹਿਕਮੇ ਨੂੰ ਅਪੀਲ ਕੀਤੀ ਹੈ ਕਿ ਸਾਡਾ ਪਿੰਡ ਦਾ ਥੋੜਾ ਵਿਕਾਸ ਕੀਤਾ ਜਾਏ। ਉਹਨਾਂ ਨੇ ਵੀ ਸਾਨੂੰ ਵੀਹ ਤਰੀਕ ਵੀਹ ਤਰੀਕ ਤੱਕ ਕਿਹਾ ਵੀ ਵੀਹ ਤਰੀਕ ਤੱਕ ਆਪਾਂ ਤੁਹਾਡਾ ਇਹ ਦੋ ਸੌ ਤਿੰਨ ਸੌ ਮੀਟਰ ਦਾ ਟੋਟਾ ਕੰਪਲੀਟ ਕਰ ਦਾਂਗੇ। ਸਭ ਤੋਂ ਵੱਡੀ ਸਾਨੂੰ ਪਰੇਸ਼ਾਨੀ ਇਹੀ ਆ ਵੀ ਇੱਥੋਂ ਲੰਘਣ ਵਾਲੇ ਰਾਹ ਸ਼ਹੀਦਾਂ ਸਿੰਘਾਂ ਦੇ ਗੁਰਦੁਆਰਾ ਸਾਹਿਬ ਨੂੰ ਰਾਹ ਜਾਂਦਾ ਹੈ, ਤੇ ਸਭ ਤੋਂ ਵੱਡੀ ਪਰੇਸ਼ਾਨੀ ਸਾਨੂੰ ਇਹੀ ਹੈ ਜੀ।
ਸੋ ਪਿੰਡ ਦੇ ਲੋਕਾਂ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਸਿਆ, ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਪਿੰਡ ਵਾਲਿਆਂ ਨੂੰ ਮੈਸੇਜ ਇਹ ਦੇਣਾ ਚਾਹੁੰਦਾ ਕਿ ਸਾਰੇ ਪਿੰਡ ਵਾਲਿਆਂ ਨੂੰ ਚਾਹੀਦਾ ਕਿ ਵੱਧ ਚੜ੍ਹ ਕੇ ਮੇਰਾ ਸਾਥ ਦੇਣ, ਤਾਂ ਜੋ ਮੈਂ ਅਗਾੜੀ ਹੋਰ ਕੰਮ ਕਰ ਸਕਾਂ। ਇਹ ਮੇਰੀ ਅਪੀਲ ਹੈ ਪਿੰਡ ਵਾਲਿਆਂ ਨੂੰ ਕਿ ਮੇਰਾ ਸਾਥ ਦਿਓ, ਤਾਂ ਜੋ ਮੈਂ ਅਗਾੜੀ ਰਹਿੰਦੇ ਕੰਮ ਸਾਰੇ ਨੇਪਰੇ ਚਾੜ੍ਹ ਸਕੀਏ, ਪਾਰਕ ਵੀ ਬਣਾ ਸਕੀਏ, ਲਾਈਟਾਂ ਲਾ ਸਕੀਏ, ਕੁਰਸੀਆਂ ਚੌਂਕਾਂ ਦੇ ਵਿੱਚ ਲਾ ਸਕੀਏ। ਮੈਂ ਤੇ ਇਹੀ ਮੈਸੇਜ ਦੇਣਾ ਚਾਹੁੰਦਾ ਜੀ।